ਜੀ ਹਾਂ ਬੀੜੀ ਪੀਣ ਤੋਂ ਰੋਕੇ ਜਾਣ ਤੇ ਇੱਕ ਵਿਅਕਤੀ ਨੂੰ ਕਤਲ ਕਰ ਦਿੱਤਾ ਗਿਆ ਬੀੜੀ ਦੇ ਕਾਰਨ ਹੋਏ ਕਤਲ ਦੀ ਵਾਰਦਾਤ ਦੱਸਿਆ ਜਾਂਦਾ ਹੈ ਕਿ ਧਾਰਮਿਕ ਥਾਂ ਦੇ ਨੇੜੇ ਬੀੜੀਆਂ ਪੀਂਦੇ ਸੀ ਦੋ ਮੁੰਡੇ ਖੜੇ ਜਿਨ੍ਹਾਂ ਨੂੰ ਰੋਕਿਆ ਗਿਆ ਰੋਕਣ ਦੇ ਉੱਤੇ ਉਹ ਮੁੰਡੇ ਨੇ ਨਾਰਾਜ਼ ਹੋ ਗਏ ਕਿ ਉਸ ਨੇ ਇੱਕ ਮਿਹਨਤ ਮਜ਼ਦੂਰੀ ਕਰਦੇ ਸ਼ਖਸ ਦੇ ਉੱਤੇ ਜੋ ਬੀੜੀ ਪੀਣ ਤੋਂ ਰੋਕ ਰਿਹਾ ਸੀ ਉਸ ਉੱਤੇ ਇੱਟਾਂ ਨਾਲ ਹਮਲਾ ਕਰ ਦਿੱਤਾ ਤੇ ਇੱਟਾਂ ਮਾਰ-ਮਾਰ ਕੇ ਉਸ ਨੌਜਵਾਨ ਦਾ ਕਤਲ ਕਰ ਦਿੱਤਾ ਦੱਸਿਆ ਜਾ ਰਿਹਾ ਫਿਲਹਾਲ ਇਹ ਮੰਦ ਭਾਗਿਆਂ ਤਸਵੀਰਾਂ ਤਰਨਤਾਰਨ ਤੋਂ ਸਾਹਮਣੇ ਆ ਰਹੀਆਂ ਨੇ ਤਰਨਤਾਰਨ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਅੱਜ ਇੱਕ ਕਤਲ ਦੀ ਵਾਰਦਾਤ ਹੋਈ ਹੈ ਜਿੱਥੇ ਕਿ ਬੀੜੀ ਪੀਣ ਤੋਂ ਰੋਕ ਕੇ ਜਾਣ ਦੇ ਉੱਤੇ ਇੱਕ ਨੌਜਵਾਨ ਨੂੰ ਕਤਲ ਕਰ ਦਿੱਤਾ ਗਿਆ ਦੱਸਿਆ ਜਾ ਰਿਹਾ ਫਿਲਹਾਲ ਇਹ ਦੱਸਦੀ ਹੈ ਕਿ タルਮਕ ਥਾਣੇ ਦੇ ਬੀੜੀ ਪੀਣ ਵਾਲੇ ਵਿਅਕਤੀ ਨੂੰ ਰੋਕਣ ਤੇ ਹੋਏ ਝਗੜੇ ਦੇ ਦੌਰਾਨ ਇੱਕ ਵਿਅਕਤੀ ਦੇ ਸਿਰ ਚੱਟਾ ਮਾਰ ਕੇ ਕਤਲ ਕਰਦਾ ਇਹ ਮਾਮਲਾ ਸਾਹਮਣੇ ਆਇਆ ਥਾਣਾ ਸਿਟੀ ਤਰਨਤਾਰਨ ਦੀ ਪੁਲਿਸ ਨੇ ਦੋ ਵਿਅਕਤੀਆਂ ਨੂੰ ਨਾਮਜ਼ਦ ਕਰਕੇ ਮ੍ਰਿਤਕ ਦੀ ਲ ਦੱਸਿਆ ਜਾਂਦਾ ਹੈ ਕਿ ਸਿਟੀ ਪੁਲਿਸ ਨੂੰ ਦਿੱਤੇ ਬਿਆਨਾਂ ਚ ਪੂਜਾ ਦੱਸਦੀ ਹੈ ਕਿ ਉਸ ਦਾ ਪਤੀ ਜੋ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਫਿਲਹਾਲ ਉਹ ਆਪਣੇ ਪਿੰਡ ਦੇ ਵਿੱਚ ਮੌਜੂਦ ਸੀ ਜਦੋਂ ਬੀਤੇ ਦਿਨੀ ਉਹ ਪਿੰਡ ਦੇ ਵਿੱਚ ਮੌਜੂਦ ਸੀ ਤੇ ਰਾਤ ਤਕਰੀਬਨ 9:30 ਵਜੇ ਉਸ ਦਾ ਪਤੀ ਸੁਨੀਲ ਪੀਰ ਸੁਨੀਲ ਪੀਰ ਦੀ ਜੀਰਗਾਹ ਦੇ ਨੇੜੇ ਖੜਾ ਸੀ ਇਸੇ ਕੋਲ ਹੀ ਦੱਸਿਆ ਜਾਂਦਾ ਹੈ ਕਿ ਦੋ ਹੋਰ ਨੌਜਵਾਨ ਪਿੰਡ ਦੇ ਹੀ ਸਨ ਜੋ ਕਿ ਇੱਥੇ ਖੜੇ ਕੇ ਸਿੱਟਾਂ ਬੀੜੀਆਂ ਪੀ ਰਹੇ ਸਨ ਸੁਨੀਲ ਨੇ ਦੋਵਾਂ ਨੂੰ ਧਾਰਮਿਕ ਥਾਂ ਦੇ ਨੇੜੇ ਬੀੜੀਪਿੰਨ ਤੋਂ ਰੋਕਿਆ ਜਿਸ ਤੋਂ ਬਾਅਦ ਦੋਵਾਂ ਨੇ ਉਸ ਨਾਲ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ ਇਸ ਲੜਾਈ ਦੇ ਦੌਰਾਨ ਦੱਸਿਆ ਜਾਂਦਾ ਕਿ ਸੁਨੀਲ ਦੇ ਸਿਰ ਦੇ ਵਿੱਚ ਇੱਟ ਮਾਰ ਦਿੱਤੀ ਗਈ ਜਿਸ ਦੇ ਕਾਰਨ ਸਿੰਧਗੀਟ ਵਜਨ ਕਰ ਉਸ ਦਾ ਪਤੀ ਗੰਭੀਰ ਜ਼ਖਮੀ ਹੋ ਗਿਆ ਤੇ ਮੌਕੇ ਦੇ ਉੱਤੇ ਉਸ ਨੂੰ ਜ਼ਖਮੀ ਹੋਏ ਵਿਅਕਤੀ ਨੂੰ ਤੋਂ ਛੱਡ ਕੇ ਨੌਜਵਾਨ ਉੱਥੋਂ ਭੱਜ ਨਿਕਲੇ ਬਸ ਇਸ ਤੋਂ ਬਾਅਦ ਦੱਸਿਆ ਜਾਂਦਾ ਕਿ ਜੁਵਨ ਸੁਨੀਲ ਨੂੰ ਹਸਪਤਾਲ ਦਾਖਲ ਕਰਵਾ ਆ ਗਿਆ ਹਸਪਤਾਲ 'ਚ ਇਲਾਜ ਦੌਰਾਨ ਸੁਨੀਲ ਦਮ ਤੋੜ ਗਿਆ ਦੱਸਿਆ ਜਾ ਰਿਹਾ ਫਿਲਹਾਲ ਬਹੁਤ ਮੰਦ ਭਾਗੀਆਂ ਐ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ ਜਿੱਥੇ ਇੱਕ ਕਤਲ ਦੀ ਵਾਰਦਾਤ ਵਾਪਰੀ ਹੈ ਕਤਲ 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 ਮਾਫ ਕਰਨਾ ਕਤਲ ਕਤਲ ਸਿਰਫ ਫੇਸ ਕਰਕੇ ਕਰ ਗਏ ਕਿਉਂਕਿ ਉਹ ਨੌਜਵਾਨਾਂ ਨੂੰ ਬੀੜੀ ਪੀਣ ਤੋਂ ਰੋਕ ਰਿਹਾ ਸੀ ਕਤਲ ਨੂੰ ਬੀੜੀ ਪੀਣ ਤੋਂ ਰੋਕਣਾ ਕਿਤੇ ਨਾ ਕਿਤੇ ਇਸ ਨੌਜਵਾਨ ਨੂੰ ਇੰਨਾ ਜ਼ਿਆਦਾ ਭਾਰੀ ਪੈ ਗਿਆ ਕਿ ਉਸ ਨੂੰ ਆਪਣੀ ਜਾਨ ਇਸ ਦੇ ਬਦਲੇ ਗਵਾਉਣੀ ਪਈ ਹੈ ਧਾਰਮਿਕ ਥਾਂ ਨੇੜੇ ਪਏ ਰੌਲੇ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਹੰਗਾਮਾ ਹੁੰਦਾ ਹੈ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਸਰਚ ਇੱਟਾਂ ਮਾਰ ਮਾਰ ਕੇ ਕਤਲ ਕੀਤਾ ਗਿਆ ਸੁਨੀਲ ਦੱਸਿਆ ਕਿ ਚਾਰ ਬੱਚਿਆਂ ਦਾ ਬਾਪ ਹੈ ਨਿੱਕੇ ਨਿੱਕੇ ਉਸਦੇ ਬੱਚੇ ਨੇ ਸੁਨੀਲ ਮਿਹਨਤ ਮਜ਼ਦੂਰੀ ਕਰਦਾ ਸੀ ਤੇ ਪਰਿਵਾਰ ਪੂਰੇ ਦਾ ਪੂਰਾ ਸੁਨੀਲ ਦੇ ਉੱਤੇ ਨਿਰਭਰ ਕਰਦਾ ਫਿਲਹਾਲ ਇੱਕ ਹਸਦੇਖੇੜ ਦੇ ਪਰਿਵਾਰ ਦਾ ਮੁਖੀ ਇਸ ਜਹਾਨ ਤੋਂ ਰੁਕਸਤ ਹੋ ਗਿਆ ਹੈ ਬਹੁਤ ਮੰਦ ਭਾਗੀ ਇਹ ਖਬਰ ਕਹਿ ਸਕਦੇ ਜੋ ਸਾਹਮਣੇ ਆ ਰਹੀ ਹੈ ਤਰਨਤਨ ਤੋਂ ਤਰਨਤਨ ਸਿਟੀ ਪੁਲਿਸ ਲੋ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਪੁਲਿਸ ਲੋ ਪੂਰੇ ਮਾਮਲੇ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਸੁਨੀਲ ਦਾ ਕਤਲ ਦੇ ਪਿੱਛੇ ਅਸਲ ਵਜ੍ਹਾ ਕੀ ਰਹੀ ਹੈ ਜਦਕਿ ਪਰਿਵਾਰ ਦਾਵਾ ਕਰ ਰਿਹਾ ਹੈ ਕਿ ਬੀੜੀਆਂ ਸਿੱਟਾ ਪੀਣ ਤੋਂ ਰੋਕੇ ਜਾਣ ਦੇ ਕਾਰਨ ਕਤਲ ਹੋਇਆ ਫਿਲਹਾਲ ਇਸ ਮਾਮਲੇ ਤੇ ਪੁਲਿਸ ਪੂਰੇ ਪਰਿਵਾਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਸੁਨੀਲ ਦੇ ਪਰਿਵਾਰ ਨਾਲ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਆਖਰ ਹੋਇਆ ਕੀ ਹੈ ਉੱਥੇ ਪੁਲਿਸ ਨੇ ਦੱਸਿਆ ਦੀ ਜਾਂਚ ਕੀਤੀ ਜਾ ਰਹੀ ਹੈ ਪਰਚਾ ਦਰਜ ਕਰ ਲਿਆ ਗਿਆ ਦੋਵੇਂ ਵਿਅਕਤੀਆਂ ਨੂੰ ਨਾਮਜ਼ਦ ਕਰ ਲਿਆ ਗਿਆ ਪੁਲਿਸ ਵੱਲੋਂ ਪੂਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਇਨਫੋਰਮੇਸ਼ਨ ਮਿਲੀ ਸੀ ਜੀ ਸੁਨੀਲ ਪੁੱਤਰ ਸ਼ਰੌਣਕੀ ਰਾਮ ਉਮਰ ਕਰੀਬ 28 ਸਾਲ ਰਹਿਣ ਵਾਲਾ ਹੈ ਝੁੱਗੀਆਂ ਮਰਾਧਪੁਰ ਗਰੀਬ ਪਰਿਵਾਰ ਦਾ ਬੰਦਾ ਆ ਤੇ ਛੱਦਿ ਛੋਦਾ ਆ ਪੇਦੇ ਸਰ ਵਿੱਚ ਹਟ ਮਾਰਤੀ ਆ ਤੇ ਬਜਾ ਰੰਝੇ ਆ ਭਾਈ ਇਹ ਸਿੱਕਾ ਪਿੰਡ ਹੈ ਇਹਨਾਂ ਦੇ ਗਵਾਂਢੀ ਆ ਉਹ ਵਿੱਚ ਝੁਗੀਆਂ ਵਾਲੀ ਆ ਮਾਡਾ ਨਾਮ ਹੈਗਾ ਬਲਦੇਵ ਸਿੰਘ ਪੁੱਤਰ ਦੀਪਕ ਵਾਸੀ ਬਰਾਦਪੁਰਾ ਗਿਆਵੀ ਪੁੱਤਰ ਸ਼ੰਭੂ ਵਾਸੀ ਝੁਗੀਆਂ ਤੀਨਾ ਤਖੀਆ ਤਖੀਰ ਜਗ੍ਹਾ ਦੇ ਇਹਨਾਂ ਨੇ ਕਰ ਲਗਿਆ ਉਹ ਤਖੀਏ ਦੇ ਵਿੱਚ ਸਿੱਕਾ ਪਿੰਡ ਹੈ ਮੁੰਡੇ ਤੇ ਰਾਤ ਕਰੀਬ ਸਾਢੇ 9 ਵਜੇ ਉਹਨਾਂ ਨੇ ਕਿਹਾ ਇਹਨੇ ਜਿਹੜਾ ਮਰਨ ਵਾਲਾ ਹੀ ਇਹਨੇ ਰੋਕਿਆ ਵੀ ਆਪਣੇ ਘਰਾਂ ਨੂੰ ਜਾਓ ਤੇ ਤਖੀਏ ਜੀ ਸਿੱਕਾ ਨਾ ਪੀਓ ਤੇ ਇੱਥੇ ਬਦਮਾਸ਼ੀ ਨਾ ਕਰੋ ਉਹਨਾਂ ਕਹਿੰਦੇ ਤੈਨੂੰ ਦਿਨੇ ਫਲਾਜਾ ਪ੍ਰਸ਼ਾਦ ਜੀ ਰਹਿ ਉੱਥੇ ਲੱਗੇ ਪਈ ਏਟਨ ਨੇ ਮਾਰਤੀ ਜੀ ਬਲਦੇਵ ਸਿੰਘ ਨੂੰ ਸਿਰ ਤੇ ਦੂਜੇ ਨੇ ਕੁਟਕਟਾਈਆਂ ਕੀਤਾ ਆ ਇਹਨੂੰ ਡਿਕੇਸ਼ਨ ਮਕਦਮਾ ਰਜਿਸਟਰ ਕਰਤਾ ਆ ਸਿਨਰ ਅਫਸਰ ਸਰਬੰਦ ਦੇ ਨੋਟਿਸ ਲਿਆਤਾ ਹੈ ਸਾਰੀ ਗੱਲ ਤੇ 302 ਦਾ ਮਕਦਮਾ ਦੱਚ ਕੀਤਾ ਜੀ ਕਿਹੜੀ ਜਗ੍ਹਾ ਨੇ ਸ਼ਿਕਾਇਤ ਕੀ ਰਹੀ ਸੀ ਕਿੱਥੇ ਇਹ ਝੁੱਗੀਆਂ ਸਾਹਮਣੇ ਰੇਲਵੇ ਸਟੇਸ਼ਨ ਕਿਹਨਾਂ ਤਖੀਏ ਲੱਗੇ ਤਖੀਏ ਦੀ ਜਗ੍ਹਾ ਜੀ ਬਾਬੇ ਦੀ ਪੀਰ ਦੀ ਮਰਾਤਪੁਰਾ ਸਾਹਮਣੇ ਰੇਲਵੇ ਸਟੇਸ਼ਨ ਕੁਝ ਦਿਨ ਪਹਿਲਾਂ ਕੀਤੇ ਹੋਏ ਲੈ ਇਹਦੇ ਰੇਡ ਕੀਤੇ ਜਾ ਰਹੇ ਹਨ ਤਫਤੀਸ਼ ਜਾਰੀ ਹੈ ਜਲਦੀ ਮੁਲਜ਼ਮ ਜਿਹੜੇ ਆ ਲੱਖਾਂ ਦੇ ਪਿੱਛੇ ਹੋਣਗੇ ਤੇ ਨੈਕਸਟ ਇਨਵੈਸਟੀਗੇਸ਼ਨ ਜਾਰੀ ਹੈ